ਨਹਾ ਕੇ ਕੱਪੜੇ ਬਦਲ ਦੇ ਤੂੰ।
ਨਾ ਬੇਬੇ, ਮੈਂ ਨਹੀਂ ਬਦਲਦੀ, ਇਹ ਤਾਂ ਮੇਰਾ ਸ਼ਗਨ ਵਾਲਾ ਸੂਟ ਹੈ,
ਨਾ ਜੇ ਸਗਨਾਂ ਦਾ ਫਿਰ ਪਾਈ ਰੱਖੇਂਗੀ ਇਹਨੂੰ?
ਮੈਂ ਨਹੀਂ ਲਾਉਂਦੀ।
ਇਹਨੂੰ ਨਹਾ ਕੇ ਲਾਹ ਦੇ, ਇਹਨੂੰ ਸਾਂਭ ਦੇ।
ਕੋਈ ਨਹੀਂ ਬੇਬੇ, ਤੂੰ ਜਾ। ਹੈਲੋ ਬਾਪੂ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਮੈਂ ਠੀਕ ਹਾਂ, ਤੁਸੀਂ ਦੱਸੋ? ਅੱਛਾ, ਉਹ ਕਿਵੇਂ ਨੇ?
ਕੀ ਹੋ ਗਿਆ? ਕੀ ਗੱਲ ਆ ਪੁੱਤ? ਹੈਲੋ ਹੈਲੋ, ਹੈਂ
ਆ ਚੱਕ ਬੇਬੇ, ਹੁਣ ਤਾਂ ਤੁਹਾਨੂੰ ਯਕੀਨ ਹੋ ਗਿਆ ਨਾ? ਨਾਲ ਜੇ ਤੁਸੀਂ ਮੈਨੂੰ ਰੋਕਣਾ ਨਾ ਵੀ ਮੈਂ ਇੱਥੇ ਰਵਾਂ, ਤਾਂ ਵੀਰੇ ਮੇਰਾ ਸੰਧੂਰ ਮਿਟਾ ਦੇ, ਤੇ ਜੇ ਵਿਧਵਾ ਬਣਾ ਕੇ ਰੱਖੋ ਮੈਨੂੰ ਇੱਥੇ। ਪ੍ਰੀਤ, ਪ੍ਰੀਤ।
ਵੀ ਕਿਵੇਂ ਪੁੱਤ, ਗੁੱਸੇ ਵਿੱਚ ਹੀ ਬਾਹਲੀ ਆਉਂਦਾ?
ਹੋਰ ਬੇਬੇ ਕੀ ਕਰੀਏ, ਸਾਰੇ ਪਿੰਡ 'ਚ ਥੂ ਥੂ ਕਰਾਤੀ।
ਕਿਉਂ ਪੁੱਤ, ਕੀ ਹੋ ਗਿਆ?
ਓਏ ਹੁਣ ਆ ਗਈ ਹੈ ਬੇਬੇ, ਮੈਨੂੰ ਸੀਰਾ ਮਿਲਿਆ ਸੀਗਾ।
ਅੱਛਾ।
ਮੈਨੂੰ ਕਹਿੰਦਾ ਤੇਰੀ ਭੈਣ ਕਿੱਥੇ ਹੈਗੀ, ਨਾਲੇ ਸਾਰੀ ਗੱਲ ਦਾ ਪਤਾ ਹੈਗਾ, ਸਵਾਦ ਲੈਂਦੇ ਆ ਲੋਕ।
ਹਾਂ। ਹਾਂ ਹਾਂ।
ਕੀ ਕਰੀਏ, ਕਿਸੇ ਨੂੰ ਮੂੰਹ ਦਿਖਾਉਣ ਜੋਗਰੇ ਨਹੀਂ ਰਹੇ, ਕੀ ਦੱਸੀਏ ਵੀ ਕਿੱਥੇ ਗਈ ਹੈ।
ਵੇ ਪੁੱਤ, ਹੁਣ ਦੱਸਣਾ ਤਾਂ ਕੀ ਹੈ ਵੀ ਚੱਲ ਊਂ ਕਿਹੜਾ ਊਂ ਗਈ ਐ ਉਹ, ਉਹ ਵੀ ਫਿਰ ਮੰਗੀ ਹੋਈ ਸੀ, ਵੀ ਕਰੀਏ ਵੀ ਕੀ ਫਿਰ ਹੁਣ, ਜਦੋਂ ਚੱਲ ਵਿਆਹ ਤੋਂ ਪਹਿਲਾਂ ਵਗ ਗਈ।
ਉਹ ਬੇਬੇ ਮੰਗੀ ਤਾਂ ਹੈਗੀ ਐ, ਵਿਆਹ ਤੋਂ ਪਹਿਲਾਂ ਵੀ ਕੋਈ ਜਾਂਦੀ ਹੁੰਦੀ ਹੈ ਕੁੜੀ, ਤਾਂ ਨਾਲ ਲੋਕ ਸਵਾਦ ਲੈਂਦੇ ਆ। ਪਤਾ ਨਹੀਂ ਵੀ ਕੀ ਗੱਲ ਸੀਗੀ ਜਿਹੜੀ ਪਹਿਲੀ ਵਾਗੀ ਵਿਆਹ ਤੋਂ।
ਪੁੱਤ ਕੀ ਕਰੀਏ ਫਿਰ ਹੁਣ, ਕੀ ਕਹਾਂ ਮੈਂ, ਉਹ ਕਿਹੜਾ ਆਖੇ ਲੱਗੀ ਐ। ਚੱਲ ਐਂ ਕਰਦੇ ਆਂ, ਆਪਾਂ ਜਾ ਆਉਂਦੇ ਆਂ।
ਬੇਬੇ ਜਾ ਤਾਂ ਆਵਾਂਗੇ, ਪਰ ਹੁਣ ਤਾਂ ਉਹਨੇ ਮੂੰਹ ਦਿਖਾਉਣ ਜੋਗਰੇ ਨਹੀਂ ਛੱਡੇ ਨਾ। ਤੂੰ ਜਾ ਕੇ ਜ- ਲਿਆ ਉਹਨੂੰ, ਮੈਂ ਤੈਨੂੰ ਦੱਸਤੀ ਗੱਲ, ਫੇਰ ਨਾ ਕਹੀਂ ਮੈਂ ਕੁਛ ਖਾ ਕੇ ਮਰ ਗਿਆ।
ਵੇ ਪੁੱਤ ਤੂੰ ਮੇਰੇ ਨਾਲ ਹੀ ਵਗ ਚੱਲ, ਐਡਾ ਕਦਮ ਕਾਹਨੂੰ ਚੱਕਣਾ, ਚੱਲ ਆਪਾਂ ਜਾ ਆਉਂਦੇ ਆਂ ਦੋਨੇ।
ਮੈਥੋਂ ਨਾ ਕੁਛ ਬੋਲਿਆ ਜਾਊ ਉੱਥੇ ਬੇਬੇ, ਤੂੰ ਜੇ ਇਕੱਲੀ ਬਾਈਆਂ ਤਾਂ ਵਧੀਆ ਰਹਿ ਜੂ।
ਬੋਲਣਾ ਕਾਹਦੇ ਪਿੱਛੇ ਪੁੱਤ, ਉਹ ਕਿਹੜਾ ਊਂ ਗਈ ਐ, ਚੱਲ ਰਿਸ਼ਤਾ ਤਾਂ ਆਪਾਂ ਹੀ ਕਰਿਆ ਸੀ। ਚੱਲ ਉਹਨੇ ਗੱਲ ਮਾ
ਬੇਬੇ ਰੌਲਾ ਤਾਂ ਇਸ ਗੱਲ ਦਾ ਹੀ ਹੈ ਵੀ ਖੜੇ ਨਹੀਂ ਗਿਆ ਚਾਰ ਮਹੀਨੇ, ਵਿਆਹ ਕਰਕੇ ਭੇਜ ਦਿੰਦੇ, ਐਡੀ ਕਾਹਦੀ ਅੱਗ ਲੱਗੀ ਸੀਗੀ।
ਅੱਗ ਤਾਂ ਕਾਹਦੀ ਲੱਗਣੀ ਸੀ ਪੁੱਤ, ਉਹਨੂੰ ਐ ਹੋ ਗਿਆ ਵੀ ਉਹਦੇ ਸੱਟ ਵੱਜੀ, ਉਹਨੂੰ ਕੋਈ ਸਾਂਭਣ ਵਾਲਾ ਹੈ ਨਹੀਂਗਾ।
ਉਹ ਮੈਂ ਤਾਂ ਕਿੰਨਾ ਸੋਚਿਆ ਸੀਗਾ ਬਈ ਚਾਵਾਂ ਲਾਡਾਂ ਨਾਲ ਇਹਦਾ ਵਿਆਹ ਕਰਾਂਗੇ, ਵਧੀਆ ਵਿਆਹ ਹੋ ਜਾਊਗਾ।
ਉਹ ਤਾਂ ਸੋਚਿਆ ਹੀ ਸੀ, ਹੁਣ ਕਰੀਏ ਕੀ, ਰੱਬ ਨੂੰ ਨਹੀਂ ਮਨਜ਼ੂਰ ਸੀਗਾ, ਹੋਰ ਹੀ ਕੁਛ ਕਰਕੇ ਧਰਤਾ।
ਆਪਾਂ ਤਾਂ ਕਦੇ ਕਿਸੇ ਚੀਜ਼ ਦੀ ਉਹਨੂੰ ਘਾਟ ਵੀ ਨਹੀਂ ਹੋਣ ਦਿੱਤੀ ਸੀਗੀ, ਪਰ ਉਹਨੇ ਆਪ ਇੱਕ ਵਾਰੀ ਵੀ ਨਹੀਂ ਸੋਚਿਆ ਹੈਗਾ।
ਘਾਟ ਤਾਂ
ਫਿਰ ਐਡੀ ਗੱਲ ਸੀ, ਆਪਾਂ ਪਤਾ ਲਿਆਉਂਦੇ ਜਾ ਕੇ, ਆਪਣੇ ਨਾਲ ਸੱਟ ਹੀ ਵੱਜੀ ਸੀ, ਆਪਾਂ ਨਾਲ ਲੈ ਜਾਂਦੇ ਉਹਨੂੰ, ਪਤਾ ਲੈ ਲੈਂਦੀ ਜਾ ਕੇ। ਐਵੇਂ ਕਰਦੀ ਦੇਖਿਆ ਕਦੇ ਕੋਈ ਕੁੜੀ ਵੀ ਵਿਆਹ ਤੋਂ ਪਹਿਲਾਂ ਹੀ ਭੱਜ ਜਾਂਦੇ ਹੈਗੇ।
ਚੱਲ ਹੁਣ ਆਪਾਂ ਵਗ ਚੱਲਦੇ ਆਂ,
ਚੱਲ ਫਿਰ ਬਾਅਦ ਚੱਲਦੇ ਆ,
ਹੋਰ ਤੂੰ ਮੇਰੇ ਨਾਲ ਹੀ ਚੱਲ।
ਚੱਲ
ਹੋਰ ਮੰਗੇ, ਠੀਕ ਹੈ?
ਠੀਕ ਹੈ ਜੀ।
ਵੀਰੇ ਸਤਿ ਸ਼੍ਰੀ ਅਕਾਲ। ਬੇਬੇ ਸਤਿ ਸ਼੍ਰੀ ਅਕਾਲ।
ਲੈ ਨੇਹਾ ਪੁੱਤ, ਪਾਣੀ ਲਿਆ ਕੇ ਦੇ, ਤੇਰੀ ਮਾਂ ਆਈ ਹੈ ਨਾਲੇ।
ਨਹੀਂ ਨਹੀਂ ਨੇਹਾ, ਪਾਣੀ ਨਹੀਂ ਪੀਣਾ, ਤੂੰ ਆਪਦਾ ਬੈਗ ਚੱਕ ਤੇ ਚੱਲ ਗਏ।
ਵੀਰੇ ਮੈਂ ਨਹੀਂ ਜਾਣਾ।
ਲੈ ਦੱਸ, ਜਾਣਾ ਕਿਉਂ ਨਹੀਂ ਤੂੰ? ਅਸੀਂ ਤੈਨੂੰ ਲੈਣ ਆਏ ਆ।
ਬੇਬੇ ਤੁਹਾਨੂੰ ਇੱਕ ਵਾਰ ਕਹਿ ਤਾ ਨਾ, ਮੈਂ ਨਹੀਂ ਜਾਣਾ ਹੈਗਾ।
ਤੈਨੂੰ ਸੁਣਿਆ ਨਹੀਂ ਹੈਗਾ ਕੀ ਕਿਹਾ ਹੈਗਾ? ਬੈਗ ਚੱਕ ਕੇ ਲਿਆ।
ਚੱਲ ਨੇਹਾ ਪੁੱਤ, ਜੇ ਕਹਿੰਦੇ ਨੇ ਤਾਂ ਫਿਰ ਵਗ ਜਾ ਤੂੰ, ਸਾਨੂੰ ਸਾਡੇ ਹਾਲ ਤੇ ਰਹਿਣ ਦੇ।
ਨਹੀਂ ਬਾਪੂ ਜੀ, ਮੈਂ ਕਿਉਂ ਜਾਊਂਗੀ? ਇਹ ਘਰ ਮੇਰਾ ਵੀ ਤਾਂ ਹੈਗਾ ਹੀ ਆ।
ਤੇਰਾ ਘਰ ਤਾਂ ਹੁੰਦਾ ਜੇ ਤੂੰ ਉੱਥੇ ਵਿਆਹ ਕੇ ਆਈ ਹੁੰਦੀ। ਤੂੰ ਤਾਂ ਸ਼ਗਨ ਤੋਂ ਪੰਦਰਾਂ ਦਿਨ ਮਗਰੋਂ ਆ ਗਈ।
ਬੇਬੇ ਮੇਰਾ ਸ਼ਗਨ ਤਾਂ ਪਿਆ ਗਾ ਨਾ, ਨਾਲੇ ਮੈਂ ਤੁਹਾਨੂੰ ਕਿੰਨੇ ਵਾਰੀ ਕਹਿ ਤਾ, ਜਿਹੜੀ ਔਰਤ ਦੀ ਮੰਗ 'ਚ ਸੰਧੂਰ ਭਰਿਆ ਜਾਵੇ ਨਾ, ਉਹ ਵਿਆਹੀ ਹੁੰਦੀ ਹੈਗੀ, ਤੇ ਮੇਰਾ ਪ੍ਰੀਤ ਨਾਲ ਵਿਆਹ ਹੋ ਚੁੱਕਿਆ ਹੈਗਾ।
ਉਹ ਤੇ ਅਸੀਂ ਪਿੰਡ 'ਚ ਕੀ ਮੂੰਹ ਦਿਖਾਈਏ? ਲੋਕ ਕਹਿੰਦੇ ਵਿਆਹ ਤੋਂ ਪਹਿਲਾਂ ਕੁੜੀ ਭੱਜ ਗਈ।
ਵੀਰੇ ਮੈਂ ਕੋਈ ਭੱਜ ਭੁੱਜ ਕੇ ਨਹੀਂ ਆਈ ਹੈਗੀ, ਤੁਹਾਨੂੰ ਦੋਨਾਂ ਨੂੰ ਪਤਾ ਸੀ ਵੀ ਮੈਂ ਇੱਥੇ ਆ ਰਹੀ ਹਾਂ। ਨਾਲੇ ਮੈਂ ਲੋਕਾਂ ਦੇ ਮੂੰਹ ਨਹੀਂ ਫੜ ਸਕਦੀ, ਜਿਹਨੇ ਜੋ ਸਮਝਣਾ ਨਾ ਸਮਝੀ ਜਾਵੇ।
ਬੇਬੇ, ਇਹਨੂੰ ਕਹਦੇ ਚੱਕ ਲੈ ਬੈਗ।
ਤੈਨੂੰ ਹੋਰ ਕਿੰਨੇ ਕੁ ਵਾਰੀ ਕਹਾਂ ਮੈਂ, ਬੈਗ ਚੱਕ ਲੈ ਤੇ ਸਾਡੇ ਨਾਲ ਵਗ ਚੱਲ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੁਹਾਨੂੰ ਪਤਾ ਹੈ ਮੇਰੇ ਘਰ ਵਾਲੇ ਦੀ ਨਿਗਾਹ ਚਲੀ ਗਈ, ਤੁਸੀਂ ਇੱਕ ਵਾਰ ਵੀ ਉਹਦਾ ਹਾਲ ਚਾਲ ਪੁੱਛਿਆ?
ਉਹ ਸਾਨੂੰ ਨਹੀਂ ਲੋੜ ਹੈਗੀ ਹਾਲ ਚਾਲ ਪੁੱਛਣ ਦੀ, ਤੂੰ ਚੱਲ, ਤੈਨੂੰ ਕਹਤਾ ਨਾ।
ਬਸ ਫਿਰ ਜੇ ਤੁਹਾਨੂੰ ਲੋੜ ਨਹੀਂ ਨਾ ਹਾਲ ਚਾਲ ਪੁੱਛਣ ਦੀ, ਤਾਂ ਮੈਨੂੰ ਵੀ ਕੋਈ ਲੋੜ ਨਹੀਂ ਹੈਗੀ ਤੁਹਾਡੇ ਨਾਲ ਜਾਣ ਦੀ, ਮੈਂ ਨਹੀਂ ਜਾਂਦੀ।
ਨਾਲੇ ਜਦੋਂ
ਨਾ ਨਾ ਧੀਏ, ਐ ਨਹੀਂ ਬੋਲਦੇ ਹੁੰਦੇ, ਤੇਰੀ ਮਾਂ ਹੈਗੀ ਉਹ, ਤੇਰਾ ਭਰਾ ਵੀਰ ਹੈਗਾ, ਉਹਨੂੰ ਐ ਕਾਹਨੂੰ ਬੋਲਦੀ ਹੈਗੀ?
ਬਾਪੂ ਜੀ ਇਹ ਤਾਂ ਭੁੱਲ ਗਏ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਤੁਹਾਨੂੰ ਪਤਾ ਇਹਨਾਂ ਤੇ ਕਿੰਨੀ ਮੁਸੀਬਤ ਪਈ ਪਈ ਆ, ਇਹਨਾਂ ਨੂੰ ਲੋੜ ਹੈ ਮੇਰੀ। ਬਾਪੂ ਜੀ ਦੀਆਂ ਅੱਖਾਂ 'ਚ ਤਾਂ ਹੰਝੂ ਮੁੱਕੇ ਪਏ ਨੇ, ਪਰ ਤੁਸੀਂ, ਤੁਹਾਡਾ ਤਾਂ ਕੁਛ ਨਹੀਂ ਬਣ ਸਕਦਾ, ਤੁਹਾਡੇ 'ਚ ਤਾਂ ਇਨਸਾਨੀਅਤ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਉਹ ਜਦੋਂ ਇਹਨੂੰ ਦੀਂਦਾ ਨਹੀਂ, ਕਿਵੇਂ ਕੱਟੇਂਗੇ ਇਹਦੇ ਨਾਲ ਸਾਰੀ ਜ਼ਿੰਦਗੀ?
ਮੈਨੂੰ ਨਾ ਕੁਛ ਨਹੀਂ ਪਤਾ ਵੀਰੇ, ਮੈਂ ਤੁਹਾਨੂੰ ਕਹਿ ਤਾ ਮੈਂ ਇਹਦੇ ਨਾਲ ਹੀ ਰਹੂੰਗੀ, ਮੈਂ ਨਹੀਂ ਜਾਂਦੀ। ਨਾਲੇ ਮੈਨੂੰ ਇੱਕ ਗੱਲ ਦੱਸੋ ਨਾ, ਜੇ ਮੇਰੀ ਜਗ੍ਹਾ ਤੇ ਤੁਹਾਡੀ ਸਗੀ ਭੈਣ ਹੁੰਦੀ ਤੇ ਉਹਦੇ ਨਾਲ ਵਿਆਹ ਤੋਂ ਬਾਅਦ ਇਹ ਸਭ ਹੋ ਜਾਂਦਾ, ਕੀ ਤੁਸੀਂ ਆਪਦੀ ਭੈਣ ਨੂੰ ਘਰੇ ਲੈ ਜਾਂਦੇ ਵਾਪਸ? ਦੱਸੋ ਮੈਨੂੰ। ਕੀ ਗੱਲ ਵੀਰੇ, ਹੁਣ ਤੁਹਾਡੀ ਬੋਲਤੀ ਬੰਦ ਹੋ ਗਈ ਨਾ, ਕਿਉਂਕਿ ਹੁਣ ਗੱਲ ਤੁਹਾਡੀ ਭੈਣ ਤੇ ਆਈ ਆ।
ਧੀਏ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਆਖੇ ਲੱਗ ਜਾ, ਹਜੇ ਵੀ ਵਗ ਚੱਲ ਸਾਡੇ ਨਾਲ।
ਬੇਬੇ ਮੈਨੂੰ ਕਹਿਣਾ ਤਾਂ ਵਧੀਆ ਨਹੀਂ ਲੱਗਦਾ, ਪਰ ਤੁਸੀਂ ਇੱਥੋਂ ਚਲੇ ਜਾਓ।
ਠੀਕ ਹੈ, ਆ ਚੱਲੀਏ ਬੇਬੇ।
ਉਹ ਪੁੱਤ ਤੂੰ ਬਹੁਤ ਗਲਤ ਕਰਿਆ, ਉਹਨਾਂ ਨੂੰ ਬਹਿ ਕੇ ਚਾਹ ਪਾਣੀ ਪਿਆਉਂਦੇ, ਬਹਿ ਕੇ ਗੱਲ ਕਰਦੇ ਆਪਾਂ।
ਉਹ ਨਹੀਂ ਬਾਪੂ ਜੀ, ਜਿਹੜਾ ਕੁਝ ਹੋ ਗਿਆ ਨਾ ਬਸ ਠੀਕ ਆ। ਇਹ ਤਾਂ ਬੇਸ਼ੱਕ ਤੁਹਾਡੇ ਨਾਲ ਮੁਸੀਬਤ 'ਚ ਖੜੇ ਨਹੀਂ, ਪਰ ਮੈਂ ਤਾਂ ਤੁਹਾਡੇ ਨਾਲ ਖੜੀ ਆ ਨਾ।
ਚਲੋ ਠੀਕ ਆ ਭਾਈ, ਸਾਡਾ ਤੂੰ ਹੀ ਸਹਾਰਾ ਹੈ, ਚੱਲ ਕਰ ਕੰਮ, ਚੱਲ ਰੱਬ ਨੂੰ ਦੇਖ।
ਬਾਪੂ ਯਾਰ ਤੂੰ ਹੀ ਸਮਝਾ ਦੇ ਨੇਹਾ ਨੂੰ ਕੁਛ।
ਉਹ ਮੈਂ ਤਾਂ ਪੁੱਤ ਬਥੇਰਾ ਸਮਝਾ ਲਿਆ ਉਹਨੂੰ, ਨੇਹਾ ਵੀ ਆਪਦੀ ਜਗ੍ਹਾ ਸਹੀ ਹੈ, ਉਹ ਵੀ ਆਪਦੀ ਜਗ੍ਹਾ ਸਹੀ ਨੇਗੇ। ਹੁਣ ਕੀ ਸਮਝਾਈਏ ਕਿਸੇ ਨੂੰ, ਆਪਾਂ ਤਾਂ ਆਪ ਮੁਸੀਬਤ ਦੇ ਵਿੱਚ ਆ, ਕਿਸੇ ਨੂੰ ਕੀ ਸਮਝਾ ਲਾਂਗੇ ਆਪਾਂ।
ਯਾਰ ਉਹਨਾਂ ਦੀ ਵੀ ਬਦਨਾਮੀ ਹੁੰਦੀ ਆ ਪਿੰਡ 'ਚ, ਉਹ ਤਾਂਹੀਓ ਆਏ ਸੀਗੇ ਉਰੇ ਭੱਜੇ।
ਬਦਨਾਮੀ ਤਾਂ ਪੁੱਤ ਹੁੰਦੀ ਉਹਨਾਂ ਦੀ ਇਕੱਲਿਆਂ ਦੀ ਨਹੀਂ ਹੁੰਦੀ, ਬਦਨਾਮੀ ਤਾਂ ਆਪਣੀ ਵੀ ਹੁੰਦੀ ਆ ਨਾਲ।
ਜਿਹੜਾ ਕੁਛ ਅੱਜ ਉਹ ਫੀਲ ਕਰ ਰਿਹਾ ਹੋਈ ਆਪਣੇ ਤੇ ਵੀ ਆ ਸਕਦਾ ਸੀ ਵਕਤ, ਆਪਾਂ ਵੀ ਉਹਦੀ ਜਗ੍ਹਾ ਤੇ ਖੜੇ ਹੋ ਸਕਦੇ ਸੀਗੇ।
ਆਹ ਤਾਂ ਸਕਦਾ, ਹੁਣ ਕਹਿ ਵੀ ਕੀ ਸਕਦੇ ਆ, ਹੁਣ ਆਪਾਂ ਇਹਨੂੰ ਧੱਕੇ ਨਾਲ ਡੱਕਰ ਵੀ ਸਕਦੇ ਨਹੀਂ, ਕਿਉਂਕਿ ਮੁਸੀਬਤ ਦੇ ਵਿੱਚ ਆਪਣੇ ਇਹੀ ਖੜੀ ਹੈ, ਆਪਾਂ ਨੂੰ ਕਹਿ ਵੀ ਨਹੀਂ ਸਕਦੇ ਹੈਗੇ। ਉਹਨਾਂ ਕਿ ਦੇਖੀਏ ਤਾਂ ਉਹ ਵੀ ਆਪਣੀ ਜਗ੍ਹਾ ਸਹੀ ਨੇਗੇ।
ਊਂ ਯਾਰ ਸਾਰੇ ਮਸਲੇ ਦੀ ਜੜ ਤਾਂ ਮੈਂ ਹੀ ਆ, ਜੇ ਮੇਰਾ ਐਕਸੀਡੈਂਟ ਹੋਇਆ ਤਾਂ ਆਹ ਹਾਲਾਤ ਆਏ।
ਉਹ ਤਾਂ ਕੋਈ ਕਰਮਾਂ ਦੀ ਖੇਡ ਹੁੰਦੀ ਆ ਪੁੱਤ, ਤੈਂ ਕੀ ਜਾਣ ਬੁੱਝ ਕੇ ਹੋਇਆ ਤੇਰਾ ਇਹ? ਇਹ ਤਾਂ ਕਰਮਾਂ ਦੀ ਖੇਡ ਹੈ, ਜਿਵੇਂ ਕੋਈ ਕਰਮਾਂ 'ਚ ਹੈਗਾ ਸੀਗਾ ਬਣ ਗਿਆ। ਵਧੀਆ ਚੰਗੇ ਭਲੇ ਬਸਦੇ ਰੱਖਦੇ ਸੀ ਆਪਦੇ ਘਰੇ, ਵਧੀਆ ਕੰਮ ਧੰਦੇ ਲੱਗੇ ਹੋਏ ਸੀਗੇ। ਚਲੋ ਕੋਈ ਦਿਨ ਮਾੜੇ ਹੁੰਦੇ ਹੈਗੇ, ਲੰਘ ਜਾਣਗੇ ਹੌਲੀ ਹੌਲੀ, ਪਰਮਾਤਮਾ ਕਰੂ ਮਿਹਰ ਅੱਗੇ।
ਚੱਲ ਬਾਪੂ ਯਾਰ ਉਹ ਮੇਰੀ ਤਾਂ ਕੁਛ ਸੁਣਦੀ ਨਹੀਂ ਹੈਗੀ, ਤੂੰ ਸਮਝਾਈ ਉਹਨੂੰ ਚੰਗਾ।
ਚਲ ਕੋਈ ਨਾ, ਸਮਝਾ ਕੇ ਦੇਖ ਲੂੰ ਭਾਈ ਮੈਂ, ਹੋਰ ਕੀ ਹੈ, ਫੇਰ ਹੋਰ ਮੱਥਾ ਮਾਰ ਲਾਂਗੇ ਉਹਦੇ ਨਾਲ ਵੀ। ਬਾਕੀ ਮਾਂ ਪਿਓ ਨਾਲ ਥੋੜ੍ਹੀ ਕਰਾਂ, ਚੱਲ ਜੇ ਪੁੱਛ ਲਾਂਗੇ ਭਾਈ, ਮੈਂ ਆਪ ਜਾ ਕੇ ਛੱਡ ਆਊਂਗਾ ਜੇ ਮੰਨੀ ਤਾਂ। ਚਲੋ ਠੀਕ ਹੈ, ਚੱਲ ਫਿਰ ਤੂੰ ਰੈਸਟ ਕਰ ਹੁਣ, ਹੈਂ।
ਚੰਗਾ ਬਾਪੂ।
ਹਾਂ।
ਆਲੂ ਜੀ ਚਾਹ।
ਨੇਹਾ, ਮੈਂ ਤੇਰਾ ਇਹ ਅਹਿਸਾਨ ਨਾ ਸਾਰੀ ਜ਼ਿੰਦਗੀ ਨਹੀਂ ਭੁੱਲਦਾ, ਜੋ ਤੂੰ ਆਹ ਟਾਈਮ 'ਚ ਮੇਰਾ ਸਾਥ ਦੇ ਰਹੀ ਆ।
ਓਹੋ ਜੀ, ਆਹ ਕਿਹੋ ਜਿਹੀ ਗੱਲ ਕਰਤੀ ਤੁਸੀਂ? ਇਹ ਅਹਿਸਾਨ ਥੋੜ੍ਹੀ ਆ, ਇਹ ਤਾਂ ਮੇਰਾ ਫਰਜ਼ ਸੀ ਤੇ ਇਹ ਫਰਜ਼ ਤਾਂ ਹਰ ਇੱਕ ਕੁੜੀ ਦਾ ਬਣਦਾ। ਰਿਸ਼ਤਿਆਂ ਦੀ ਅਹਿਮੀਅਤ ਸਮਝਿਓ।
ਨਾਲੇ ਯਾਰ ਆਪਣਾ ਤਾਂ ਸੁਪਨਾ ਹੀ ਰਹਿ ਗਿਆ ਵਿਆਹ ਕਰਾਉਣ ਦਾ, ਸਭ ਕੁਝ ਵਿੱਚ ਹੀ ਰੋਲ ਰਲ ਗਿਆ।
ਲੈ ਐਵੇਂ ਸੁਪਨਾ ਰਹਿ ਗਿਆ? ਤੁਸੀਂ ਤਾਂ ਮੈਨੂੰ ਕਹਿੰਦੇ ਸੀ ਸਾਲ ਬਾਅਦ ਵਿਆਹ ਕੇ ਲੈ ਕੇ ਜਾਊਂਗਾ। ਆਹ ਦੇਖ ਲਓ ਰੱਬ ਨੇ ਕਿਹੋ ਜਿਹੀ ਗੇਮ ਘੁਮਾਈ ਆ, ਪੰਦਰਾਂ ਦਿਨਾਂ ਬਾਅਦ ਤਾਂ ਮੈਂ ਤੁਹਾਡੇ ਕੋਲੇ ਆ ਗਈ।
ਉਹ ਤਾਂ ਠੀਕ ਆ ਯਾਰ,
ਤੇ ਫਿਰ ਕੀ ਗਲਤ ਆ? ਹੈਂ, ਕੁਝ ਨਹੀਂ ਹੁੰਦਾ, ਸਾਰਾ ਕੁਝ ਠੀਕ ਹੋ ਜਾਊਗਾ। ਰੱਬ ਤੇ ਵਿਸ਼ਵਾਸ ਰੱਖੋ, ਰੱਬ ਜੋ ਵੀ ਕਰਦਾ ਨਾ ਚੰਗੇ ਲਈ ਕਰਦਾ।
ਉਹ 'ਤੇ ਵਿਸ਼ਵਾਸ ਆ, ਤਾਂਹੀਓ ਤਾਂ ਮੈਂ ਇੱਕ ਤੇਰੇ ਆਸਰੇ ਤੇ ਇੱਕ ਉਹਦੇ ਆਸਰੇ ਜ਼ਿੰਦਗੀ ਨੂੰ ਜੀ ਜਾਂਦਾ ਗਾ।
ਬਸ ਫਿਰ ਕੁਝ ਨਹੀਂ ਹੁੰਦਾ। ਲੈ ਡਾਕਟਰ ਵੀ ਆ ਗਏ।
ਦੇਖੋ ਫਿਰ ਡਾਕਟਰ ਸਾਹਿਬ।
ਦੇਖੋ ਜੀ, ਅੱਜ ਆਪਰੇਸ਼ਨ ਕਰਨ ਨੂੰ ਕਈ ਦਿਨ ਹੋ ਗਏ ਅਤੇ ਫਿਰ ਪਰਮਾਤਮਾ ਨਾਲ ਲੈ ਕੇ ਪਹਿਲਾਂ ਪੱਟੀ ਖੋਲ੍ਹ ਦਿੰਦੇ ਅੱਜ, ਬਾਕੀ ਪਰਮਾਤਮਾ ਦੇ ਸਿਰ ਦੇਖੋ ਕੀ ਬਣਦਾ।
ਹਾਂਜੀ,
ਆਪਾਂ ਤਾਂ ਆਪਰੇਸ਼ਨ ਵਧੀਆ ਤਰੀਕੇ ਨਾਲ ਕਰਵਾਤਾ ਸੀ।
ਚਲੋ ਦੇਖ ਲਓ ਜਿਵੇਂ ਤੁਹਾਨੂੰ ਸਮਝ 'ਚ ਆਉਂਦਾ ਜੀ, ਕਰ ਲਓ।
ਲੈ ਵੀ ਲੈ, ਪਰਮਾਤਮਾ ਦਾ ਨਾਂ ਪ੍ਰੀਤ ਸਿਆਂ। ਲੈ ਵੀ ਪ੍ਰੀਤ, ਹੌਲੀ ਹੌਲੀ ਅੱਖਾਂ ਖੋਲ੍ਹ, ਹੌਲੀ ਹੌਲੀ।
ਡਾਕਟਰ ਸਾਹਿਬ, ਨਾਲੇ ਤਾਂ ਅੱਖਾਂ 'ਚ ਹੁੰਦਾ ਦਰਦ ਆ, ਪਰ ਧੁੰਦਲਾ ਧੁੰਦਲਾ ਮੈਨੂੰ ਦਿਖਤਾ ਰਿਹਾ ਗਾ।
ਠੀਕ ਆ, ਹੌਲੀ ਹੌਲੀ ਖੋਲ੍ਹ, ਖੋਲ੍ਹ ਸਮਾਰ ਕੇ, ਖੋਲ੍ਹ ਸਮਾਰ ਕੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਰਦ ਹੋਊ ਹਲਕਾ ਹਲਕਾ ਜਿਹਾ।
ਡਾਕਟਰ ਸਾਹਿਬ, ਸਿਰ ਵੀ ਬਹੁਤ ਭਾਰੀ ਭਾਰੀ ਹੋ ਰਿਹਾ।
ਚਲੋ ਇੰਨੀ ਕੁ ਤਾਂ ਖੁਸ਼ਖਬਰੀ ਦੀ ਗੱਲ ਹੈ ਜੀ ਵੀ ਨਜ਼ਰ ਵਾਪਸ ਆ ਗਈ ਜੀ ਤੁਹਾਡੇ 'ਚ।
ਚਲੋ ਸ਼ੁਕਰ ਹੈ ਜੀ ਵਾਹਿਗੁਰੂ ਦਾ, ਸਾਡੇ ਨੂੰਹ ਹੀ ਕਰਮਾਂ ਵਾਲੀ ਆ ਗਈ, ਜਿ- ਜਿਹਦੀ ਕਰਕੇ ਨਿਗਾਹ ਵਾਪਸ ਆ ਗਈ। ਖਬਰ ਕੀ ਕੀ ਸੁੱਖਾਂ ਸੁੱਖੀਆਂ ਵਿਚਾਰੀ ਨੇ ਇਹਨੇ।
ਹੂੰ ਸਹੀ ਗੱਲ ਆ ਜੀ, ਤਾਂ ਵਾਹਿਗੁਰੂ ਦੀ ਤੁਹਾਡੇ 'ਤੇ ਨਿਗਾਹ ਸਿੱਧੀ ਹੋ ਗਈ ਹੁਣ ਅਤੇ ਹੌਲੀ ਹੌਲੀ ਸੈਟਿੰਗ ਹੋ ਜੂ ਇਹਦੀ ਨਿਗਾਹ ਦੀ।
ਹਾਂਜੀ, ਹੁਣ ਵਾਹਿਗੁਰੂ ਦੀ ਅਸੀਂ ਨੇ ਸੁਣੀ ਆ ਭਾਈ, ਸਾਡੇ ਤਾਂ ਰੱਬ ਵਰਗੀ ਨੂੰਹ ਘਰੇ ਆ ਗਈ।
ਹੂੰ ਇਹ ਆਹ ਤੁਸੀਂ ਦਵਾਈ ਪਾਉਂਦੇ ਰਹੋ ਅੱਖਾਂ 'ਚ, ਦੋ ਤਿੰਨ ਟਾਈਮ ਪਾਇਆ ਕਰੋ ਅਤੇ ਰੇਤੇ ਰੂਤੇ ਤੋਂ ਆਹ ਐਨਕ ਲਾ ਦਿਆ ਕਰੋ ਇਹਨਾਂ ਦੇ,
ਠੀਕ ਹੈ ਜੀ।
ਜਲਦੀ ਸੈਟਿੰਗ ਹੋ ਜੂ ਸਾਰੀ ਨਿਗਾਹ ਦੀ, ਇਹਦੀ ਕੋਈ ਚੱਕਰ ਨਹੀਂ, ਫਿਕਰ ਵਾਲੀ ਗੱਲ ਨਹੀਂ।
ਹਾਂਜੀ।
ਠੀਕ ਹੈ ਜੀ, ਬਸ ਓਕੇ ਆ ਬਿਲਕੁਲ। ਚਲੋ ਠੀਕ ਹੈ
ਠੀਕ ਹੈ,
ਠੀਕ ਹੈ ਜੀ।
ਜੀ, ਫਿਰ ਮੈਂ ਚੱਲਦਾ ਜੀ।
ਹਾਂਜੀ।
ਲੈ ਪੁੱਤ, ਫਿਰ ਨਿਗਾਹ ਦੀ ਦਵਾਈ ਪਾ ਦਿਆ ਕਰ ਵੀ, ਡਾਕਟਰ ਵੀ ਕਹੇਗਾ ਜਲਦੀ ਠੀਕ ਹੋ ਜਾਊ, ਪ੍ਰਮਾਤਮਾ ਕਰੂਗਾ।
ਹਾਂਜੀ ਬਾਪੂ ਜੀ। ਦੇਖ ਲਓ ਪ੍ਰੀਤ, ਤੁਹਾਨੂੰ ਕਿਹਾ ਸੀ ਨਾ ਤੁਹਾਡੀ ਨਿਗਾਹ ਵਾਪਸ ਆ ਜਾਊਗੀ। ਵਾਹਿਗੁਰੂ ਨੇ ਸੁਣ ਲਈ ਆਪਣੀ।
ਸਹੀ ਗੱਲ ਹੈ ਨੇਹਾ, ਤੇਰੀ ਅਰਦਾਸ ਵਾਹਿਗੁਰੂ ਨੇ ਬਹੁਤ ਨੇੜੇ ਹੋ ਕੇ ਸੁਣੀ ਆ।
ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ, ਹੁਣ ਸਾਰਾ ਕੁਝ ਸੈੱਟ ਹੋ ਜਾਊਗਾ।
ਚਲ ਸ਼ੁਕਰ ਹੈ ਭਾਈ ਪ੍ਰਮਾਤਮਾ ਨੇ ਸੁਣ ਲਈ ਤੇਰੀ ਨੇਹਾ, ਜੇ ਤੇਰੀ ਸੁਣੀ ਆ ਭਾਈ, ਅਸੀਂ ਤਾਂ ਦੇਖੋ ਢੇਈ ਢਾਈ ਬੈਠੇ ਸੀਗੇ।
ਨਹੀਂ ਨਹੀਂ ਬਾਪੂ ਜੀ, ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ। ਇਹ ਸਭ ਕੁਝ ਤਾਂ ਵਾਹਿਗੁਰੂ ਦੇ ਹੱਥ ਹੀ ਹੁੰਦਾ ਹੈਗਾ। ਵਾਹਿਗੁਰੂ ਦੱਸੋ ਕੀ ਨਹੀਂ ਕਰ ਸਕਦੇ, ਸਭ ਕੁਝ ਕਰ ਸਕਦੇ ਨੇ।
ਚਲੋ ਸ਼ੁਕਰ ਹੈ ਭਾਈ, ਤੂੰ ਵੀ ਰੱਬ ਬਣ ਕੇ ਆਈ ਆਂ ਸਾਡੇ ਘਰ ਦੇ ਵਿੱਚ, ਤਾਂ ਹੀ ਕਰਕੇ ਰੱਬ ਨੇ ਸੁਣ ਲਿਆ ਸਾਡਾ। ਤੂੰ ਹੀ ਰੱਬ ਹੈਗਾ ਜਿਹਨੇ ਇਲਾਜ ਕਰ ਲਿਆ ਇਹਦਾ, ਆ ਕੇ ਸਾਂਭ ਸੰਭਾਲ ਕਰ ਲਈ। ਮੈਂ ਹੁਣ ਬੁੜਾ ਬੰਦਾ ਕਿੱਥੇ ਦਾ ਇਲਾਜ ਕ- ਕਰਾਉਂਦਾ ਇਹਦਾ, ਕਿਵੇਂ ਸਾਂਭ ਸੰਭਾਈ ਕਰਦਾ, ਘਰ ਦਾ ਕਰਦਾ।
ਕੋਈ ਗੱਲ ਨਹੀਂ ਬਾਪੂ ਜੀ, ਇਹ ਤਾਂ ਮੇਰਾ ਫਰਜ਼ ਸੀ ਜੋ ਮੈਂ ਪੂਰਾ ਕਰਨਾ ਹੀ ਸੀ।
ਨੇਹਾ, ਇਹ ਤੇਰਾ ਸਾਡੇ 'ਤੇ ਬਹੁਤ ਵੱਡਾ ਅਹਿਸਾਨ ਆ।
ਨਹੀਂ ਜੀ, ਇਹਨੂੰ ਤੁਸੀਂ ਅਹਿਸਾਨ ਨਾ ਕਹੋ, ਇਹ ਤਾਂ ਮੇਰਾ ਫਰਜ਼ ਆ ਜਿਹੜਾ ਮੈਂ ਪੂਰਾ ਕਰਤਾ। ਚੱਲ ਕੋਈ ਨਹੀਂ ਜੀ, ਹੁਣ ਤੁਸੀਂ ਰੈਸਟ ਕਰ ਲਓ।
ਚੱਲ ਪੁੱਤ, ਫਿਰ ਕਰ ਰੈਸਟ, ਅਸੀਂ ਵੀ ਲੱਗੀ ਕੰਮ ਧੰਦੇ ਆਪਦੇ। ਆ ਦਵਾਈ ਭਾਈ ਗੌਰ ਨਾਲ ਪਾ ਲਿਆ ਕਰੋ ਦੋ ਤਿੰਨ ਵਾਰ, ਡਾਕਟਰ ਸਾਹਿਬ ਕਹਿ ਕੇ ਜਿਹੜੇ ਹਿਸਾਬ ਨਾਲ।
ਹਾਂਜੀ ਹਾਂਜੀ, ਕੋਈ ਨਹੀਂ।
ਬਾਪੂ ਜੀ, ਬਾਪੂ ਜੀ,
ਕੀ ਗੱਲ ਹੋ ਗਈ ਪੁੱਤ?
ਪ੍ਰੀਤ ਕਿੱਥੇ ਆ?
ਪ੍ਰੀਤ ਅੰਦਰ ਹੀ ਸੀਗਾ,
ਬਾਪੂ ਜੀ ਅੰਦਰ ਤਾਂ ਹੈ ਨਹੀਂ।
ਫਿਰ ਉਹ ਗਿਆ ਕਿੱਧਰ?
ਪਤਾ ਨਹੀਂ, ਮੈਨੂੰ ਤਾਂ ਐਸੇ ਤੁਹਾਡੇ ਕੋਲੇ ਆਉਣਗੇ।
ਨਾ ਮੈਂ ਤਾਂ ਸੁੱਤਾ ਪਿਆ ਸੀ ਉਧਰ, ਤੁਹਾਡੇ ਕੋਲ ਸੀ ਰਾਤ, ਇੱਥੇ ਹੀ ਪਏ ਹੋ ਤੁਸੀਂ।
ਬਾਪੂ ਜੀ ਹੁਣ ਕਿੱਥੇ ਆਉਣਗੇ ਉਹ?
ਕੀ ਕਹਿ ਸਕਦੇ ਆ, ਉਹਨੂੰ ਦੀਂਦਾ ਵੀ ਨਹੀਂ ਹੈਗਾ, ਬਾਹਰ ਵੀ ਨਹੀਂ ਜਾ ਸਕਦਾ ਉਹ, ਫਿਰ ਗਿਆ ਕਿੱਧਰ?
ਬਾਪੂ ਜੀ ਇੱਕ ਵਾਰ ਬਾਹਰ ਦੇਖੋ, ਆ ਜਾਓ। ਬਾਪੂ ਜੀ, ਪ੍ਰੀਤ,
ਪ੍ਰੀਤ ਤੇ ਤੁਰਿਆ ਫਿਰਦਾ ਹੈਗਾ। ਹਾਂ ਪ੍ਰੀਤ,
ਉਹ ਬਾਪੂ ਘਬਰਾ ਨਾ, ਤੇਰੇ ਪੁੱਤ ਨੂੰ ਦਿਸਣ ਲੱਗ ਗਿਆ ਹੁਣ।
ਚਲੋ ਸ਼ੁਕਰ ਹੈ ਵਾਹਿਗੁਰੂ ਦਾ।
ਨੇਹਾ, ਮੈਨੂੰ ਦਿਸਣ ਲੱਗ ਗਿਆ।
ਪ੍ਰੀਤ ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ।
ਅਸੀਂ ਤਾਂ ਤੜਕੀ ਭਾਲਦੇ ਫਿਰਦੇ, ਪਤਾ ਨਹੀਂ ਕਿੱਧਰ ਲੰਘ ਗਿਆ, ਉੱਠ ਕੇ ਵੀ ਦੀਂਦਾ ਹੀ ਨਹੀਂ, ਉਹ ਕਹੇ ਟੋਏ ਡੱਬੇ ਜਾਣ ਕੇ ਡਿੱਗ ਪਏ।
ਉਹ ਨਾ ਨਾ ਬਾਪੂ, ਹੁਣ ਨਾ ਟੈਨਸ਼ਨ ਲੈ, ਵਾਹਿਗੁਰੂ ਦੀ ਕਿਰਪਾ ਤੇ ਨੇਹਾ ਦੀਆਂ ਅਰਦਾਸਾਂ ਨਾਲ ਅੱਜ ਇਹ ਦਿਨ ਆ ਗਿਆ।
ਚਲੋ ਸ਼ੁਕਰ ਹੈ, ਚਲੋ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਨੇ ਸੁਣ ਲਈ, ਇਹਦੀ ਸੁਣ ਲਈ ਭਾਈ।
ਸਹੀ ਗੱਲ ਹੈ ਜੀ, ਵਾਹਿਗੁਰੂ ਨੇ ਆਪਣੇ ਤੇ ਮਿਹਰ ਕੀਤੀ ਆ।
ਚਲੋ ਠੀਕ ਆ, ਆਜੋ ਫਿਰ ਘਰੇ ਚੱਲੀਏ ਹੁਣ।
ਪ੍ਰੀਤ, ਇਸ ਤੋਂ ਹੋਰ ਵੱਡੀ ਖੁਸ਼ੀ ਵਾਲੀ ਗੱਲ ਕਿਹੜੀ ਹੋ ਸਕਦੀ ਆ?
ਹਾਂ ਨੇਹਾ, ਜੇ ਤੂੰ ਨਾ ਆਉਂਦੀ ਨਾ, ਅਸੀਂ ਤਾਂ ਜਮੀ ਰੁੱਲ ਗਏ ਸੀ ਪਿਓ ਪੁੱਤ।
ਉਹ ਬਸ ਜੀ, ਇਹ ਗੱਲ ਕਹਿ ਕੇ ਤੁਸੀਂ ਸ਼ਰਮਿੰਦਾ ਨਾ ਕਰੋ ਮੈਨੂੰ।
ਚੱਲ ਪ੍ਰੀਤ ਪੁੱਤ, ਹੁਣ ਦੇਖ ਤੂੰ ਠੀਕ ਹੋ ਗਿਆ, ਪਰਮਾਤਮਾ ਨੇ ਤੇਰੀ ਸੁਣ ਲਈ, ਨਿਗਾਹ ਵਾਪਸ ਆ ਗਈ। ਤੂੰ ਹੁਣ ਐ ਕਰ, ਨੇਹਾ ਨੂੰ ਉਹਦੇ ਪਿੰਡ ਛੱਡਿਆ।
ਬਾਪੂ ਜੀ, ਮੈਂ ਇੱਥੋਂ ਜਾਣ ਲਈ ਨਹੀਂ ਆਈ ਸੀ, ਮੈਂ ਤਾਂ ਇੱਥੇ ਰਹਿਣ ਆਈ ਆ।
ਦੇਖਦੀ ਹੈ ਤੈਨੂੰ ਅਸੀਂ ਐ ਨਹੀਂ ਰੱਖਦੇ ਹੈਗੇ,
ਬਾਪੂ ਜੀ ਮੈਂ ਸਮਝੀ ਨਹੀਂ।
ਤੈਨੂੰ ਹੁਣ ਅਸੀਂ ਵਿਆਹ ਕੇ ਲੈ ਕੇ ਆਵਾਂਗੇ।
ਅੱਛਾ
ਹਾਂ, ਤੇਰੀ ਡੋਲੀ ਲੈ ਕੇ ਆਵਾਂਗੇ। ਸਿਆਣੇ ਘਰਾਂ ਧੀਆਂ ਪੁੱਤ ਐ ਨਹੀਂ ਆਉਂਦੇ ਹੁੰਦੇ। ਚੱਲ ਠੀਕ ਆ, ਤੂੰ ਸ਼ਾਬਾਸ਼ ਇਹਦੀ ਸੇਵਾ ਕਰੀ, ਪਰਮਾਤਮਾ ਨੇ ਤੇਰੀ ਸੁਣ ਲਈ, ਤੈਨੂੰ ਅਸੀਂ ਵਿਆਹ ਕੇ ਲੈ ਕੇ ਆਵਾਂਗੇ। ਚੱਲ ਪੁੱਤ ਘਰ ਤਿਆਰ ਕੇ ਚੱਲੀਏ ਕਰਾਂ,
ਚੱਲ ਠੀਕ ਆ ਬਾਪੂ, ਚੱਲ ਨੇਹਾ ਪਾ ਲਾ ਕੱਪੜੇ ਫਿਰ।
ਕਿਹੜਾ ਦੇ ਘਰ ਛੱਡ ਕੇ ਆਉਨੇ ਆ।
ਬਾਪੂ ਜੀ, ਤੁਸੀਂ ਵੀ ਨਾਲ ਜਾਓਗੇ ਨਾ?
ਹਾਂ ਹਾਂ, ਬਾਪੂ ਵੀ ਨਾਲ ਜਾਊਗਾ।
ਚਲੋ ਭਾਈ ਜੇ ਕਹਿੰਦੇ ਫਿਰ ਮੈਂ ਨਾਲ ਵਗ ਚੱਲਦਾ।
ਬਸ ਜੀ
ਲੈ ਚੱਲ ਬਾਪੂ ਨਾਲ ਤੂੰ ਵੀ।
ਚਲੋ ਫਿਰ।
ਚਲੋ।
ਬਿੱਲੇ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਕੀ ਕਰਨ ਆਏ ਹੋਗੇ?
ਅਸੀਂ ਭੈਣ ਜੀ ਨੇਹਾ ਨੂੰ ਘਰੇ ਵਾਪਸ ਛੱਡਣ ਆਏ ਹਾਂ।
ਕਿਉਂ?
ਕਿਉਂਕਿ ਸੇ ਪਹਿਲਾਂ ਖੁਸ਼ੀ ਦੀ ਗੱਲ ਤਾਂ ਇਹ ਹੈਗੀ, ਸਾਡੇ ਪੁੱਤ ਦੀ ਨਿਗਾਹ ਵਾਪਸ ਆ ਗਈ।
ਸ਼ੁਕਰ ਹੈ।
ਉਹ ਹੋਈ ਹੈ ਮੇਰੀ ਧੀ ਨੇਹਾ ਕਰਕੇ। ਅਸੀਂ ਨਹੀਂ ਇਹ ਚਾਹੁੰਦੇ ਹੈਗੇ ਵੀ ਜਿਹੜੀ ਥੋੜੀ ਬਦਨਾਮੀ ਹੋਈ ਹੈ, ਸਾਨੂੰ ਪਤਾ ਹੀ ਬਹੁਤ ਹੋਈ ਹੈ, ਪਰ ਉਹ ਭੁੱਲਿਆ ਤਾਂ ਨਹੀਂ ਜਾ ਸਕਦਾ, ਪਰ ਭੁਲਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹ ਬਦਨਾਮੀ ਦਾ ਦਾਗ ਲਾਹਾਂਗੇ, ਅਸੀਂ ਉਹਨੂੰ ਵਿਆਹ ਕੇ ਲੈ ਕੇ ਜਾਵਾਂਗੇ ਉਰੋਂ।
ਠੀਕ ਹੈ ਵੀਰ ਜੀ, ਐ ਤਾਂ ਮੇਰੀ ਧੀ ਤੇ ਮੈਨੂੰ ਮਾਣ ਹੈ ਪੂਰਾ ਵੀਰਾ।
ਸਾਨੂੰ ਤਾਂ ਮਾਣ ਹੈਗੇ, ਸਾਨੂੰ ਵੀ ਧੀ ਤੇ ਮਾਣ ਹੈਗੇ ਵੀ ਮੇਰੇ ਘਰ ਦੀ ਨੂੰਹ ਬਣ ਕੇ ਜਾ ਰਹੀ ਹੈ, ਇੰਨੇ ਸੰਸਕਾਰਾਂ ਵਾਲੀ ਕੁੜੀ, ਸਾਡੇ ਤੇ ਬਹੁਤ ਅਹਿਸਾਨ ਨੇ ਇਹਦੇ।
ਜਿਉਂਦੀ ਰਹਤੀ ਹੈ।
ਦੇਖ ਬਾਈ, ਤੂੰ ਕਿੰਨੇ ਚੰਗੇ ਕਰਮ ਕੀਤੇ ਹੋਣੇ ਜਿਹੜੀ ਪਰਮਾਤਮਾ ਨੇ ਤੇਰੀ ਝੋਲੀ ਇੱਕ ਚੰਗੇ ਸੰਸਕਾਰਾਂ ਵਾਲੀ ਭੈਣ ਪਾਈ ਆ।
ਨੇਹਾ ਭੈਣ ਨੇ ਤਾਂ ਮੇਰੀਆਂ ਉਹਦੀਆਂ ਅੱਖਾਂ ਖੋਲ੍ਹਤੀਆਂ ਸੀ ਜਿਸ ਦਿਨ ਇਹਨੇ ਕਿਹਾ ਸੀਗਾ ਕਿ ਜੇ ਮੇਰੀ ਜਗ੍ਹਾ ਤੇ ਤੇਰੀ ਭੈਣ ਹੁੰਦੀ।
ਚੱਲ ਕੋਈ ਬਾਪੂ ਜੀ, ਜਿਹੜਾ ਕੁਝ ਹੋ ਗਿਆ ਕਰ ਗਿਆ। ਕਦੋਂ ਲੈਣ ਆਉਂਗੇ ਫਿਰ ਮੈਨੂੰ?
ਕੋਈ ਨਾ ਪੁੱਤ, ਛੇਤੀ ਆਵਾਂਗੇ ਹੁਣ। ਨਾ ਪੁੱਤ, ਹੁਣ ਚਾਹ ਨਹੀਂ ਪੀਂਦੇ, ਅਸੀਂ ਜਾਣਾ ਹੈ ਛੇਤੀ। ਹੁਣ ਤਾਂ ਚਾਹ ਅਸੀਂ ਉਸੇ ਦਿਨ ਹੀ ਪੀਵਾਂਗੇ ਜਿੱਦੇ ਤੈਨੂੰ ਵਿਆਹੁਣ ਆਵਾਂਗੇ ਅਸੀਂ।
ਆ ਜਾ ਧੀਏ।
ਚਲੋ ਠੀਕ ਹੈ ਪੁੱਤ, ਚੱਲੀਏ।
ਅੰਦਰ ਚੱਲ।
ਠੀਕ ਆ ਬਾਈ, ਚੰਗਾ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਤੇ ਆਪਣੇ ਚੈਨਲ ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.